ਜੈ ਵਾਲਮੀਕੀ, ਜੈ ਭੀਮ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ। ਸੋ ਸਾਥੀਓ, ਆਪਣੇ ਨਾਲ ਨੇ ਬਹੁਤ ਹੀ ਸਤਿਕਾਰਯੋਗ ਰਾਜਨ ਘਈ ਜੀ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਹੁਣ ਦੋ ਤਿੰਨ ਦਿਨ ਤੋਂ ਬਾਅਦ ਜਿਹੜਾ ਇੱਕ ਪ੍ਰੋਗਰਾਮ ਆਉਣਾ ਵਾ ਗਣਤੰਤਰ ਦਿਵਸ, ਉਸ ਬਾਰੇ ਚ ਗੱਲਬਾਤ ਕਰਦੇ ਹਾਂ ਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਬਦੌਲਤ ਆ, ਸਾਨੂੰ ਹੱਕ ਅਧਿਕਾਰ ਜਿਹੜੇ ਮਿਲੇ ਆ, ਜਿਹੜਾ ਇਹ ਸਾਨੂੰ ਗਣਤੰਤਰ ਦਿਵਸ ਹੈ, ਇਹ ਕਿਵੇਂ ਮਨਾਉਣਾ ਚਾਹੀਦਾ। ਜੈ ਵਾਲਮੀਕੀ ਜੀ।
ਹਰ ਹਰ ਵਾਲਮੀਕੀ ਜੀ। ਅਹ ਪਹਿਲਾਂ ਤਾਂ ਮੈਂ Dravidchannel ਦਾ ਬਹੁਤ ਧੰਨਵਾਦ ਕਰਦਾ ਜੀ, ਅਹ ਜਿਨ੍ਹਾਂ ਨੇ ਅੱਜ ਇੱਥੇ ਮੇਰੇ ਇੰਟਰਵਿਊ ਲਈ ਮੈਨੂੰ ਬੁਲਾਇਆ। ਤੇ ਜ਼ਿਕਰ ਹੋਇਆ ਵੀ ਬਾਬਾ ਸਾਹਿਬ ਦੇ ਜੋ ਸਾਨੂੰ ਹੱਕ ਹਕੂਕ ਲੈ ਕੇ ਦਿੱਤੇ ਆ।
ਜੀ।
ਮੈਂ ਆਪਣੇ ਸਮਾਜ ਨੂੰ, ਦਲਿਤ ਸਮਾਜ ਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਛੱਬੀ ਜਨਵਰੀ ਆ, ਉਹ ਐਕਚੁਅਲੀ ਹੀ ਸਾਡੀ ਆ।
ਜੀ।
ਛੱਬੀ ਜਨਵਰੀ ਹੀ ਸਾਨੂੰ ਮਨਾਉਣੀ ਚਾਹੀਦੀ ਆ ਔਰ ਵਧੀਆ ਢੰਗ ਨਾਲ ਮਨਾਉਣੀ ਚਾਹੀਦੀ, ਜਿੱਦਾਂ ਆਪਾਂ ਵਾਲਮੀਕ ਜਯੰਤੀ ਮਨਾਉਂਦੇ ਆ।
ਜੀ।
ਤੇ ਇਸ ਦਿਨ ਹੀ ਆਪਾਂ ਨੂੰ ਹੱਕ ਹਕੂਕ ਮਿਲੇ ਸੀਗੇ ਤੇ ਇਸ ਲਈ ਆਪਾਂ ਨੂੰ ਇਹ ਬਹੁਤ ਵਧੀਆ ਢੰਗ ਨਾਲ ਇਹ ਮਨਾਉਣੀ ਚਾਹੀਦੀ ਆ।
ਜੀ, ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਬਦੌਲਤ ਜਿਵੇਂ ਆਪਾਂ ਦੇਖਦੇ ਹਾਂ ਕਿ ਕਾਫੀ ਪੋਸਟਾਂ ਵੀ ਦੇਖਦੇ ਹਾਂ ਕਿ ਸੰਵਿਧਾਨ ਦੇ ਅਕੋਰਡਿੰਗ ਜਾਂ ਬਾਬਾ ਸਾਹਿਬ ਅੰਬੇਦ- ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਜਿਹੜਾ ਆ ਅੱਜ ਦੇ ਜਿਹੜਾ ਛੱਬੀ ਦੇ ਜਿਹੜਾ ਜਨਵਰੀ ਦੇ ਦਿਨ ਜਿਹੜਾ ਆ ਸਮਾਜ ਨੂੰ ਹੱਕ ਅਧਿਕਾਰ ਲੈ ਕੇ ਦਿੱਤੇ ਸੀ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਸਮਾਜ ਅੱਜ ਉਸ ਗੱਲਾਂ ਦੇ ਉੱਤੇ ਚੱਲ ਰਿਹਾ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਕਹਿਣਾ ਸੀ?
ਅਮ ਬਾਬਾ ਸਾਹਿਬ ਨੇ ਸਾਨੂੰ ਬਹੁਤ, ਮਤਲਬ ਮੈਂ ਤਾਂ ਇਹ ਕਹਿਣਾ ਚਾਹੂੰਗਾ ਵੀ ਅੱਜ ਦਾ ਦਿਨ ਜਿਹੜਾ ਸਾਡੇ ਲਈ ਆ, ਜਿਹੜੀ ਆਪਣਾ ਜਨਰੇਸ਼ਨ ਚੱਲ ਰਹੀ ਆਪਣਾ ਅਹ, ਅਹ, ਆਪਣਾ ਜਿੱਦਾਂ ਕਹਿ ਸਕਦੇ ਹੈਗੇ ਵੀ ਅਹ, ਸਤਯੁਗ ਜਿਹਨੂੰ ਕਹਿ ਸਕਦੇ, ਜਿਹੜੇ ਲੋਕ ਕਹਿੰਦੇ ਆ ਵੀ ਕਲਯੁਗ ਤੇ ਸਤਯੁਗ ਹਨਾ, ਅਹ, ਨਰਕ ਤੇ ਸਵਰਗ ਕਹਿੰਦੇ ਹੈਗੇ ਆ। ਤੇ ਮੈਂ ਤਾਂ ਇਹੀ ਮੰਨ ਕੇ ਚੱਲਦਾ, ਮੇਰੀ ਆਪਣੀ ਵਿਚਾਰ ਆ ਵੀ ਅੱਜ ਦਾ ਟਾਈਮ ਜਿਹੜਾ ਹੈਗਾ ਆ, ਅੱਜ ਗੱਡੀਆਂ 'ਚ ਬੈਠਦੇ ਆ ਹਨਾ, ਆਪਣੇ ਕੋਲ ਕੱਪੜੇ ਵਧੀਆ ਪਾਉਂਦੇ, ਮੋਬਾਈਲ ਆਪਣੇ ਕੋਲ ਵਧੀਆ ਆ, ਬੱਚੇ ਪੜ੍ਹ ਲਿਖ ਰਹੇ, ਆਪਣਾ ਸਤਯੁਗ ਅੱਜ ਇਹ ਬਾਬਾ ਸਾਹਿਬ ਦੀ ਦੇਣ ਆ ਸਾਰੀ।
ਜੀ ਜੀ
ਤੇ ਬਾਬਾ ਸਾਹਿਬ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ। ਬਾਬਾ ਸਾਹਿਬ ਨੂੰ ਸਾਨੂੰ ਛੱਬੀ ਜਨਵਰੀ ਇਹ ਬਾਬਾ ਸਾਹਿਬ ਨੇ ਲੈ ਕੇ ਦਿੱਤੀ ਆ ਤੇ ਹੱਕ ਹੱਕ ਹਕੂਕ ਸਾਡੇ ਬਾਬਾ ਸਾਹਿਬ ਨੂੰ ਲੈ ਕੇ ਦਿੱਤੇ ਤੇ ਸਾਨੂੰ ਛੱਬੀ ਜਨਵਰੀ ਬਹੁਤ ਵਧੀਆ ਢੰਗ ਨਾਲ ਮਨਾਉਣੀ ਚਾਹੀਦੀ ਹੈ।
ਜੀ, ਤੇ ਤੁਸੀਂ ਕੀ ਇੱਕ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਸਮਾਜ ਨੂੰ ਮੈਂ ਇਹੀ ਕਹਿੰਦਾ ਵੀ ਆਪਾਂ ਨੂੰ ਅਹ, ਛੱਬੀ ਜਨਵਰੀ ਵਾਲੇ ਦਿਨ ਆਪਾਂ ਨੂੰ ਲੱਡੂ ਵੰਡਣੇ ਚਾਹੀਦੇ ਆ, ਬੱਚਿਆਂ ਨੂੰ ਕਿਤਾਬਾਂ ਕਾਪੀਆਂ ਵੰਡਣੀਆਂ ਚਾਹੀਦੀਆਂ ਹੈਗੀਆਂ ਆ।
ਜੋ ਬਾਬਾ ਸਾਹਿਬ ਜੀ ਦਾ ਸੰਦੇਸ਼ ਆ।
ਤੇ ਜੋ ਬਾਬਾ ਸਾਹਿਬ ਦਾ ਸੰਦੇਸ਼ ਸੀਗਾ ਵੀ ਪੜ੍ਹੋ ਜੁੜੋ ਹਨਾ, ਤੇ ਆਪਾਂ ਸਾਰਿਆਂ ਨੂੰ ਇਹ ਚੀਜ਼ ਨੂੰ ਲੈ ਕੇ ਚੱਲਦੇ ਹਾਂ।
ਜੀ।
ਬੇਨਤੀ ਕਰਦਾ ਆਪਣੇ ਸਮਾਜ ਨੂੰ ਵੀ ਛੱਬੀ ਜਨਵਰੀ ਨੂੰ ਆਪਾਂ ਸੰਵਿਧਾਨ ਦਿਵਸ ਦੇ ਰੂਪ ਦੇ ਵਿੱਚ ਔਰ ਬਹੁਤ ਵਧੀਆ ਢੰਗ ਦੇ ਨਾਲ ਮਨਾਈਏ।
ਜੀ, ਬਹੁਤ ਬਹੁਤ ਧੰਨਵਾਦ ਜੀ। ਜੈ ਵਾਲਮੀਕੀ।
ਹਰ ਹਰ ਵਾਲਮੀਕੀ ਜੀ।